ਏਜੰਸੀ ਨੂੰ ਭੱਜੇ ਜਾਂਦੇ ਹੋ, ਰੁਕ ਜਾਓ ਮਿੱਤਰੋ ਜੇ ਸੋਨਾਲੀਕਾ ਲੈਣਾ। ਇਧਰਲੇ ਪਾਸੇ ਟਰੈਕਟਰ ਖੜਾ ਬਾਈ ਬਲਵਿੰਦਰ ਕੋਲ DI 60, 17 ਦੇ ਟਾਇਰ ਆ ਜੀ BKT ਦੇ ਤੇ ਚੱਲਿਆ ਵੀ ਬਾਹਲਾ ਘੱਟ ਆ, ਸਿਰਫ ਤੇ ਸਿਰਫ 670 ਘੰਟੇ ਟਰੈਕਟਰ ਚੱਲਿਆ। ਪੰਜਾਬ ਨੰਬਰ ਆ ਵੀ ਬਲਵਿੰਦਰ?
ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ ਇਹ ਵੀ।
ਠੀਕ ਹੈ।
PB 13।
PB 13 ਤੇ ਪਹਿਲੇ ਮਾਲਕ ਦਾ, ਟਾਇਰ 17 ਦੇ ਕਹੇ ਸੀ ਤੇ ਨਾਲ ਕੈਮਰਾ ਮਾਰਦੀ ਲੱਗੇ ਵੇ ਵੀ BKT ਦੇ ਆ।
60 HP ਦਾ ਟਰੈਕਟਰ ਹੈ, ਮਾਈਕੋ ਪੰਪ ਚ ਸਤਨਾਮ। ਹੁਣ ਵੀਰੇ ਇਹ CRD ਆਉਣ ਲੱਗ ਗਏ।
ਠੀਕ ਹੈ।
ਇੱਕ ਖਾਸੀਅਤ ਇਹਦੀ ਇਹ ਆ, 20,000 ਰੁਪਿਆ ਟਾਇਰਾਂ 'ਚ ਪਾ ਕੇ ਬੰਦੇ ਨੇ ਚਾਰੇ ਟਾਇਰ ਹੀ ਨਾਲ ਦੀ ਨਾਲ ਨਵੇਂ ਪਵਾਤੇ ਸੀ।
ਨਵੇਂ ਵੀ ਪਾਤੇ ਤੇ ਵੱਡੇ ਵੀ ਪਾਤੇ।
ਪਿਛਲੇ 17 928 ਦੇ ਟਾਇਰ ਪਾਏ ਹੋਏ ਆ, ਅਗਲੇ 916 ਦੇ ਪਾਏ ਹੋਏ ਆ ਬਾਈ।
916 ਦੇ ਪਾਏ ਵੇ ਆ।
ਹਾਂਜੀ, ਏਜੰਸੀ ਵਾਲੀ ਕੰਡੀਸ਼ਨ ਹੈ, ਏਜੰਸੀ ਵਾਲਾ ਸਾਰਾ ਸਮਾਨ ਕੱਲੀ ਟੂਲ ਕਿੱਟ ਤੋਂ ਬਿਨਾ ਨਾਲ ਮਿਲੂਗਾ।
ਕੱਲੀ ਟੂਲ ਕਿੱਟ ਤੋਂ ਬਿਨਾ ਸਾਰਾ ਸਮਾਨ ਮਿਲ ਜੂ। PB 13 number ਦੇ ਵਿੱਚ ਆ, 2023 ਮਾਡਲ ਆ, ਘੰਟੇ ਤੁਹਾਨੂੰ ਦੱਸਤਾ। ਤੇ ਡਿਮਾਂਡ ਬਾਈ ਬਲਵਿੰਦਰ ਨੇ ਕਰੀ ਆ 6 ਲੱਖ ਤੇ 93,000 ਰੁਪਿਆ।
6.5 ਲੱਖ ਦਾ ਟਰੈਕਟਰ ਦੇ ਦਾਂਗੇ।
43,000 ਰੁਪਿਆ ਮਾਣ ਤਾਨ ਹੋ ਜੂ ਤੇ ਨੰਬਰ ਸਕਰੀਨ ਦੇ ਉੱਤੇ ਲਾ ਵੀ ਦਿੱਤਾ ਬਾਈ ਬਲਵਿੰਦਰ, ਬੋਲ ਵੀ ਦੇਈਂ ਕਿੰਨਾ।
ਗੱਲ ਹੀ ਕੋਈ 9465562000 ਆਪਣਾ ਬਾਈ ਜੀ ਨੰਬਰ ਹੈਗਾ। ਆਓ ਜੀ ਸਦਕੇ, ਤੁਹਾਡਾ ਹੋਰ ਵੀ ਮਾਣ ਤਾਨ ਕਰਾਂਗੇ।
ਤੇ ਪਿੰਡ ਹੈਗਾ ਕੋਟ ਸਮੀਰ ਬਰਨਾ, ਆਪਣਾ ਬਠਿੰਡਾ ਤੋਂ ਮਾਨਸਾ ਰੋਡ ਆ ਮਿੱਤਰੋ ਆਹ। ਜਿੱਥੇ ਆਪਾਂ ਇਸ ਵਕਤ ਖੜੇ ਆ।
ਹਾਂ, ਬਠਿੰਡੇ ਜ਼ਿਲ੍ਹੇ ਦਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕੋਟ ਸਮੀਰ, ਸੜਕ ਦੇ ਉੱਤੇ ਟਰੈਕਟਰ ਹੈ, ਆਓ ਤੇ ਲੈ ਜਾਓ।